ਗੁਰੂ ਨਾਨਕ ਪਦ ਪੰਕਜ ਬੰਦ, ਪਦ ਪੰਕਜ ਬੰਦਨ, ਸਿਮਰੋ ਅੰਗਦ ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਸ੍ਰੀ ਅਰਜਨ ਬਿਗਨਨ ਕੇ ਨਾਸਕ, ਬਿਗਨਨ ਕੇ ਨਾਸਕ। ਸ੍ਰੀ ਹਰਿ ਗੋਬਿੰਦ ਸੁਭ ਸੁਮਤ ਪ੍ਰਕਾਸ਼ਕ। ਸ੍ਰੀ ਹਰਿ ਰਾਏ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਵੋ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਸਤਿਗੁਰ ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ। ਧਰੋ ਥਰਾਪਾ ਪੁੰਨ ਪੁੰਨ ਸੀਸਾ, ਵਾਹਿਗੁਰੂ ਪੁੰਨ ਪੁੰਨ ਸੀਸਾ। ਬੰਦੋ ਬਾਰ ਬਾਰ ਜਗਦੀਸਾ। ਏਕ ਓੰਕਾਰ ਸਤਿਗੁਰੂ ਤੇਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਬਿਨਾਸਨ ਸੋਇ। ਸ੍ਰੀ ਨਾਨਕ ਪਰਸੋਤਮੰ ਪਰਮ ਪਰਾਵਰ ਨਾਥ। ਯੁਗਲ ਚਰਨ ਮਮ ਬੰਦਨਾ, ਧਰ ਪਰ ਧਰ ਕਰ ਮਾਥ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਬੈਰਾਗ। ਗੁਰੂ ਗ੍ਰੰਥ ਸਾਹਿਬ ਉਦਤ, ਬੰਦੋ ਕਰ ਅਨੁਰਾਗ। ਜਜਨ ਭਜਨ ਮਮ ਖਾਲਸਾ, ਖਾਲਸਾ ਪੂਜ ਵਿਜੋਗ। ਦਾਸ ਗੋਬਿੰਦ ਫਤਿਹ ਖਾਲਸਾ। ਦਰਸ ਪਰਸ ਮਿਟੈ ਸੋ ਆਤਮ ਰਸ ਜੋ ਜਾਣਹੀ, ਸੋ ਹੈ ਖਾਲਸ ਦੇਵ। ਪ੍ਰਭ ਮੈਂ ਮੋ ਮੈਂ ਤਾਸ ਮੈਂ, ਰੰਚਕ ਨਾਹਿਨ ਭੇਦ। ਮੂਕ ਉਚਰੈ ਸ਼ਾਸਤਰ ਖਟ, ਇੰਗ ਗਿਰਨ ਜਾਏ। ਅੰਧ ਲਖੈ ਬਦਰੋ ਸੁਨੈ, ਜੋ ਕਾਲ ਕਿਰਪਾ ਕਰਾਏ। ਕਹਾ ਬੁੱਧ ਪ੍ਰਭ ਤੁਛ ਹਮਾਰੀ, ਵਰਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੇ ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਹਾਰੀ, ਜੇ ਆਪ ਲੇਹੋ ਤੁਮ ਕਥਾ ਸੁਧਾਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਵਾਹਿਗੁਰੂ ਜੀ। ਕਹਿਓ ਰਾਏ ਅਬ ਤੋਹਿ ਲੀਜੈ, ਮੋਹਰੋ ਯਾ ਬਿਧ ਕਾਰਜ ਕੀਜੈ। ਆਸਨ ਬਸਨ ਤੇ ਖਰਚ ਜੋ ਸਰਬਾ, ਮਮ ਧਿਗ ਤੇ ਕਿਨ ਕਰ ਲੇਹੁ ਦਰਬਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ 10 ਪਾਤਸ਼ਾਹੀਆਂ ਦੀ ਜਾਗਦੀ ਜੋਤ, ਗੁਰੂ ਗਰੀਬ ਨਿਵਾਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਸਜੇ ਹੋਏ ਪਾਵਨ ਚਰਨਾਂ ਕਮਲਾਂ ਵਿਖੇ ਸੰਧਿਆ ਵੇਲੇ ਦੇ ਦੀਵਾਨਾਂ ਅੰਦਰ ਆਪ ਸਰਬੱਤ ਮਾਈ ਭਾਈ ਗੁਰੂ ਸਾਹਿਬ ਜੀਆਂ ਦੇ ਪਾਵਨ ਪਵਿੱਤਰ ਅਸਥਾਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਅਸਥਾਨ ਅੰਬਾਲੇ ਦੀ ਇਸ ਧਰਤੀ ਦੇ ਉੱਤੇ, ਜਿੱਥੇ ਇੱਕ ਰਾਤ ਸਤਿਗੁਰਾਂ ਦਾ ਸੀਸ ਲੈ ਭਾਈ ਸਾਹਿਬ ਭਾਈ ਜੈਤਾ ਜੀ ਰਹਿਣਾ ਕੀਤਾ, ਇਸ ਸਥਾਨ ਤੇ ਹੀ ਭਾਈ ਰਾਮਦੇਵਾ ਜੀ ਜਿਨ੍ਹਾਂ ਦੇ ਗ੍ਰਹਿ ਹੈ, ਜਿਸ ਸਥਾਨ ਦੇ ਉੱਤੇ ਆਪ ਦਰਸ਼ਨ ਦਿਦਾਰੇ ਸਤਿਗੁਰਾਂ ਦੇ ਕਰ ਰਹੇ ਜੀ। ਸਜੇ ਪਾਵਨ ਦਰਬਾਰਾਂ ਅੰਦਰ ਹਰ ਰੋਜ਼ ਸੰਧਿਆ ਵੇਲੇ ਦੇ ਦੀਵਾਨ ਸਜਦੇ, ਸਜਦੇ ਹੋਏ ਦੀਵਾਨਾਂ ਅੰਦਰ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਪਾਵਨ ਇਤਿਹਾਸ ਆਪ ਜੀ ਨਿਤਾ ਪ੍ਰਤੀ ਸਰਵਣ ਕਰ ਰਹੇ ਵਿਚਾਰ। ਸਾਹਿਬਾਂ ਦੇ ਪਾਵਨ ਜੀਵਨ ਦੁਆਰਾ ਪਿਛਲੇ ਪ੍ਰਸੰਗ ਅੰਦਰ ਆਪ ਜੀ ਸਰਵਣ ਕੀਤਾ ਹੈ।
ਕਿ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਸਤਿਗੁਰਾਂ ਨੂੰ ਰਾਏ ਬੁਲਾਰ ਨੇ ਆਪਣੇ ਕੋਲ ਬੁਲਾਇਆ, ਆਪਣੇ ਕੋਲ ਬੁਲਾਇਆ, ਜਦੋਂ ਵੇਖਿਆ ਮਹਾਰਾਜ ਦਾ ਉਹ ਸੋਹਣਾ ਨੂਰਾਨੀ ਚਿਹਰਾ, ਗੱਲਾਂ ਦੇ ਉੱਤੇ ਨੀਲ ਪਏ ਹੋਏ, ਤੇ ਉਸ ਵੇਲੇ ਪਿਤਾ ਜੀਆਂ ਨੂੰ ਬੜਾ ਕਹਿ ਲਓ ਕਿ ਆਪਣੇ ਵੱਲੋਂ ਝਿੜਕਿਆ। ਰਾਏ ਬੁਲਾਰ ਨੇ ਆਖਿਆ, ਕਾਲੂ, ਇਹ ਤੇਰੇ ਵਾਸਤੇ ਗੱਲ ਠੀਕ ਨਹੀਂ। ਤੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਉੱਤੇ ਅੱਜ ਕੀਤਾ ਇਹ ਠੀਕ ਨਹੀਂ ਕੀਤਾ। ਵੱਡੀਆਂ ਕਰਾਮਾਤਾਂ ਜਾਣ ਕੇ ਵੀ ਤੁਹਾਡੀ ਸ਼ਰਧਾ ਨਹੀਂ ਬਣੀ ਹੈ, ਤੁਸੀਂ ਆਮ ਪੁੱਤਰ ਦੀ ਤਰ੍ਹਾਂ ਹੀ ਪੁੱਤਰ ਜਾਣਦੇ ਹੋ। ਉਸ ਵੇਲੇ ਰਾਏ ਬੁਲਾਰ ਸਤਿਗੁਰਾਂ ਦੇ ਵੱਲ ਵੇਖ ਪਿਤਾ ਜੀ ਨੂੰ ਜੋ ਬਚਨ ਕਹੇ, ਇਹ ਇਤਿਹਾਸ ਆਪ ਜੀ ਪਿੱਛੇ ਸਰਵਣ ਕੀਤਾ ਹੈ। ਆਓ ਜੀ ਅੱਗੇ ਦਾ ਇਤਿਹਾਸ ਸਰਵਣ ਕਰੋ, ਚਿਤ ਬਿਰਤੀਆਂ ਨੂੰ ਕਰੋ ਇਕਾਗਰ, ਸਾਹਿਬਾਂ ਦੇ ਚਰਨਾਂ ਦਾ ਧਿਆਨ ਰੱਖੋ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। 20 ਰਜਤ ਪਣ ਆਨ ਜੋ ਦੀਨੇ। ਇਹਨਾਂ ਕਹਿ ਕੇ ਰਾਏ ਬੁਲਾਰ ਨੇ ਆਪਣੇ ਇੱਕ ਸੇਵਕ ਨੂੰ ਭੇਜਿਆ। ਸੇਵਕ ਨੂੰ ਭੇਜਣਾ ਕੀਤਾ ਵੀ ਜਾ ਕਰਕੇ 20 ਰੁਪਈਏ ਲਿਆਓ। ਤੇ ਉਹ ਸੇਵਕ ਰਣਵਾਸ 'ਚ ਗਿਆ ਤੇ ਖੋਖਰ ਜਾਤ ਦੀ ਰਾਣੀ ਹੈ ਰਾਏ ਬੁਲਾਰ, ਉਹਨੂੰ ਜਾ ਕੇ ਮਿਲਿਆ, 20 ਰੁਪਈਏ ਲਿਆਂਦੇ, ਲਿਆ ਰਾਏ ਬੁਲਾਰ ਨੂੰ ਦਿੱਤੇ। ਲੀਨ ਨਿਰਪਤ ਨਿਜ ਪਾਨ ਪਵੀਨੇ। ਰਾਏ ਬੁਲਾਰ ਨੇ ਉਹ 20 ਰੁਪਈਏ ਆਪਣੇ ਹੱਥ ਵਿੱਚ ਫੜੇ। ਜਬੈ ਦੇਨ ਲਾਗਿਓ ਕਰ ਕਾਲੂ। ਜਦੋਂ ਉਹ ਬਾਇਆ ਉਹ 20 ਰੁਪਈਏ ਰਾਏ ਬੁਲਾਰ ਬਾਬੇ ਮਹਿਤਾ ਕਾਲੂ ਨੂੰ ਦੇ ਲਏ। ਕਿਹੜੇ 20 ਰੁਪਈਏ? ਕਿ ਜਿਹੜੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਖਰਚ ਦਿੱਤੇ ਨੇ, 20 ਰੁਪਈਆਂ ਦੀ ਰਸਦ ਲਿਆ ਕੇ ਸੰਤਾਂ ਸਾਧੂਆਂ ਨੂੰ ਲੰਗਰ ਛਕਾ ਦਿੱਤਾ ਈ, ਆ 20 ਰੁਪਈਏ ਤੂੰ ਮੇਰੇ ਕੋਲੋਂ ਲੈ ਜਾ। ਵੈ ਕੈ ਬੋਲਿਓ ਲਜਤ ਬਿਸਾਲੂ। ਬਾਬਾ ਮਹਿਤਾ ਕਾਲੂ ਰਾਏ ਬੁਲਾਰ ਦੇ ਕੋਲ ਖੜਾ, ਧੰਨ ਪਾਤਸ਼ਾਹ ਗੁਰੂ ਨਾਨਕ ਸਾਹਿਬ ਮਹਾਰਾਜ ਵੀ ਕੋਲ ਖੜੇ। ਤੇ ਉਸ ਵੇਲੇ ਕੀ ਕਹਿੰਦਾ ਰਾਏ ਬੁਲਾਰ, ਜਦੋਂ ਇਹ ਬਚਨ ਕਿਹਾ ਬਾਬਾ ਮਹਿਤਾ ਕਾਲੂ ਜੀ ਕਹਿੰਦੇ ਨੀਵੀਂ ਪਾ ਰਹੀ ਹੈ, ਸ਼ਰਮਿੰਦਗੀ ਮਹਿਸੂਸ ਹੋ ਰਹੀ। ਨਹੀਂ ਬੇਸੂਰਤ ਮੈਂ ਇਹ ਦਰਬਾਰ, ਤੇ ਮਨ ਦੇ ਕਰਕੇ ਕਹਿ ਲਓ ਕਿ ਝੁਰਨ ਲੱਗ ਪਏ ਰਾਏ ਬੁਲਾਰ ਦੇ ਸਾਹਮਣੇ। ਰਾਏ ਬੁਲਾਰ ਉਮਰ 'ਚ ਵੀ ਵੱਡਾ ਹੈ। ਰਾਏ ਬੁਲਾਰ ਜਿਹਦੇ ਕੋਲ ਪਿਤਾ ਜੀ ਪਟਵਾਰੀ ਦੀ ਕਾਰ ਕਰਦੇ, ਨੌਕਰੀ ਕਰਦੇ, ਤੇ ਉਸ ਵੇਲੇ ਕੀ ਕਹਿੰਦੇ? ਕਹਿੰਦੇ ਇਹ ਮੈਂ ਮਾਇਆ ਨਹੀਂ ਜੇ ਲੈਣੀ, ਕਰਤਾ ਸਦਾ ਕਾਰਜ ਸਰਬਾ। ਤੇ ਇਹ ਗੁਰੂ ਨਾਨਕ ਸਾਹਿਬ ਮਹਾਰਾਜ ਇਹਨੇ ਜਦੋਂ ਵੀ ਕੀਤਾ ਹੈ ਕੋਈ ਵੀ ਕੰਮ ਚੰਗਾ ਨਹੀਂ ਕੀਤਾ। ਜਦੋਂ ਵੀ ਕੋਈ ਕੰਮ ਲਾਇਆ ਉਹ ਕੰਮ ਸਿਰੇ ਨਹੀਂ ਚਾੜਿਆ। ਮੁਝ ਪਾਛੇ ਨਿਜ ਘਰ ਵਿਵਹਾਰਾ। ਰਾਏ ਜੀ ਅੱਜ ਤੇ ਪੈਸੇ ਦੇ ਰਹੇ ਜੇ, ਤੇ ਮੈਨੂੰ ਆਹ ਦੱਸੋ ਬਈ ਕੱਲ੍ਹ ਨੂੰ ਮੈਂ ਨਾ ਰਿਹਾ ਇਸ ਸੰਸਾਰ ਤੇ, ਇਹਦੇ ਘਰ ਦੇ ਕਾਰੋਬਾਰ ਫਿਰ ਕਿਵੇਂ ਚੱਲਣਗੇ, ਕਿਵੇਂ ਘਰ ਗ੍ਰਸਤੀ ਚੱਲੇਗੀ, ਤੁਸੀਂ ਦੱਸੋ ਜਰਾ। ਕਿਉ ਨਿਬਹਿ ਕਹੋ ਵਿਚਾਰਾ। ਦੱਸੋ ਖਾਂ, ਇਹ ਗੱਲ ਤੁਸੀਂ ਵੀ ਦੱਸੋ, ਇਹਨਾਂ ਦਾ ਆਪਣਾ ਪਰਿਵਾਰ ਕਿਵੇਂ ਪਲੇਗਾ। ਤੁਮ ਜੋ ਦੇਤ ਦਰਬ ਅਬ ਲਾਗੇ। ਹੁਣ ਤੇ ਮਾਇਆ ਦੇ ਰਹੇ ਹੋ, ਅੱਜ ਮੇਰੇ 20 ਰੁਪਈਏ ਇਹਨੇ ਗਵਾਏ, ਤੁਸੀਂ ਮੈਨੂੰ ਦੇ ਦਿੱਤੇ, ਦੱਸੋ ਕੱਲ੍ਹ ਨੂੰ ਇਹਦਾ ਕੌਣ ਭਾਈਵਾਲ ਬਣੇਗਾ, ਕਿਹਦੇ ਘਰੋਂ ਇਹਦਾ ਘਰ ਚੱਲੇਗਾ। ਇਹਨੇ ਆਪ ਤੇ ਕੁਝ ਖੱਟਣਾ ਕਮਾਣਾ ਨਹੀਂ ਹੈ, ਸਾਰੇ ਹੀ ਕਾਰੋਬਾਰ ਦੇ ਵਿੱਚ ਇਹ ਫੇਲ ਹੋ ਗਿਆ। ਮੈਂ ਜਿੱਥੇ ਵੀ ਲਾਇਆ ਕਿਤੇ ਪੂਰਾ ਨਹੀਂ ਕੰਮ ਕੀਤਾ। ਸਰਬ ਸੂਖ ਦੀਨੇ ਕਿਨ ਆਗੇ। ਤੇ ਦੱਸੋ ਖਾਂ ਜਿਹੜੇ ਘਰ ਦੇ ਐਸਵਾ ਆਰਾਮ ਸੁੱਖ ਆਰਾਮ ਉਹ ਕੌਣ ਦੇਵੇਗਾ ਕੱਲ੍ਹ ਨੂੰ ਇਸ ਨੂੰ। ਤਵ ਪ੍ਰਤਾਪ ਸਭ ਕੁਛ ਮੁਝ ਸਦਨਾ। ਤੁਹਾਡੇ ਤੇ ਹੀ ਪ੍ਰਤਾਪ ਸਦਕਾ, ਇਹ ਤੁਹਾਡੀ ਦਿੱਤੀ ਹੋਈ ਮਾਇਆ ਦੇ ਨਾਲ ਹੀ ਮੇਰਾ ਘਰ ਪਰਿਵਾਰ ਹੈ। ਰਾਏ ਬੁਲਾਰ ਨੂੰ ਉਸ ਵੇਲੇ ਪਿਤਾ ਜੀ ਆਖ ਰਹੇ, ਤਵ ਪ੍ਰਸਾਦ ਕਰ ਦਾਰਦ ਰਦਨਾ। ਤੁਹਾਡੇ ਕਰਕੇ ਹੀ ਘਰ 'ਚ ਦਰਿੱਦਰ ਨਹੀਂ ਹੈ, ਕਿਉਂਕਿ ਕਾਰਜ ਉਹਨਾਂ ਕੋਲ ਕਰਦੇ। ਤੇ ਰਾਏ ਬੁਲਾਰ ਕਹਿ ਲਓ ਬੜਾ ਵੱਡਾ ਧਰਮੀ ਇਨਸਾਨ ਹੈ। ਅੱਜ ਜਿਹੜਾ ਮੱਥਾ ਟੇਕਦੇ ਆ ਨਾ, ਕੋਈ ਪੁੱਛ ਲਵੇ ਬਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਦੇ ਕਿਉਂ, ਕਿੱਥੋਂ ਸ਼ੁਰੂ ਹੋਇਆ, ਤੇ ਜਵਾਬ ਇਹ ਦੇਣਾ ਹੈ, ਪਹਿਲਾ ਮੱਥਾ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨੂੰ ਜਦੋਂ ਸੱਪ ਦੀ ਛਾਂ ਕਰ ਸਤਿਗੁਰੂ ਜੀ ਲੇਟੇ ਹੋਏ ਸਨ, ਸੱਪ ਨੇ ਛਾਂ ਕੀਤੀ ਹੋਈ ਤੇ ਰਾਏ ਬੁਲਾਰ ਨੇ ਆ ਕੇ ਨਮਸਕਾਰ ਕੀਤੀ ਸੀ ਮਹਾਰਾਜ ਨੂੰ। ਸਤਿਗੁਰੂ ਜੀ ਬਾਅਦ ਵਿੱਚ ਜਾ ਕੇ ਤੇ ਨਮਸਕਾਰ ਕੀਤੀ ਮਨ ਹੀ ਮਨ ਉਸ ਵੇਲੇ। ਤੇ ਇਹ ਰਾਏ ਬੁਲਾਰ ਨੇ ਪਹਿਲਾਂ ਨਮਸਕਾਰ ਕੀਤੀ, ਵੱਡਾ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀਆਂ ਦਾ ਸਿੱਖ ਬਣਿਆ ਹੈ। ਕਹਿੰਦੇ ਮਹਾਰਾਜ ਦੇ ਪਿਤਾ ਹੁਣ ਮਾਇਆ ਨਹੀਂ ਲੈ ਰਹੇ ਰਾਏ ਬੁਲਾਰ ਤੋਂ। ਕਹਿਓ ਰਾਏ ਅਬ ਤੋਹਿ ਲੀਜੈ। ਰਾਏ ਬੁਲਾਰ ਕੀ ਕਹਿ ਰਿਹਾ ਅੱਗੋਂ? ਕਹਿੰਦੇ ਬਈ ਤੁਸੀਂ ਇੰਜ ਕਰੋ, ਇਹ ਮਾਇਆ ਅੱਜ ਲੈ ਲਓ, ਬਹੁਰੋ ਯਾ ਬਿਧ ਕਾਰਜ ਕੀਜੈ। ਅੱਗੇ ਤੋਂ ਇਸ ਤਰ੍ਹਾਂ ਕਰਿਆ, ਅੱਜ ਜਿਹੜੀ ਮਾਇਆ ਇਹਦੀ ਲਾਓ, ਅੱਗੇ ਤੋਂ ਇਹ ਕੰਮ ਕਰਿਆ ਜੇ। ਅਸਨ ਬਸਨ ਤੇ ਖਰਚ ਜੋ ਸਰਬਾ, ਗੁਰੂ ਨਾਨਕ ਸਾਹਿਬ ਮਹਾਰਾਜ ਜੋ ਵੀ ਪਹਿਨਣ ਇਹਨਾਂ ਨੂੰ ਲੈ ਕੇ ਦੇਣਾ ਹੈ, ਜੋ ਵੀ ਦਿਲ ਇਹਨਾਂ ਦਾ ਖੁਸ਼ ਹੋਵੇ, ਛਕਣ ਪ੍ਰਸੰਨ ਹੋ ਕੇ ਉਹ ਇਹਨਾਂ ਨੂੰ ਛਕਾਇਆ ਜੇ। ਜਿਹੜੀ ਮਾਇਆ ਹੋਵੇਗੀ ਉਹ ਖਰਚ ਮੈਂ ਦੇਵਾਂਗਾ। ਮਮ ਟਿਕ ਤੇ ਗਿਨ ਕਰ ਲਿਓ ਦਰਬਾ, ਮੇਰੇ ਕੋਲੋਂ ਉਹ ਮਾਇਆ ਆਪਣੀ ਲੈ ਲਿਆ ਕਰਨਾ। ਸੁਤ ਕੀ ਮਹਿਮਾ ਲਖ ਨਾ ਸਕਾਇਆ। ਕਾਲੂ ਤੂੰ ਆਪਣੇ ਪੁੱਤਰ ਦੀ ਵੱਡੀ ਜਿਹੜੀ ਕਿਰਪਾ ਹੈ, ਉਹਦੀ ਵੱਡੀ ਮਹਿਮਾ ਹੈ, ਕਲਾ ਨੂੰ ਤੂੰ ਜਾਣ ਨਹੀਂ ਸਕਿਆ। ਦਰਬ ਲੋਭ ਹਿਰਦਾ ਮਿਲ ਮਾਇਆ, ਤੇ ਮਾਇਆ ਦੇ ਲੋਭ ਦੇ ਕਰਕੇ ਤੇਰਾ ਦਿਲ ਭਰਮਿਆ ਹੀ ਫਿਰਦਾ। ਤੂੰ ਮਾਇਆ ਦੀ ਤੈਨੂੰ ਲੱਗੀ ਹੋਈ ਹੈ ਕਿ ਮਾਇਆ ਆਉਣੀ ਚਾਹੀਦੀ ਹੈ। ਗੁਰੂ ਨਾਨਕ ਸਾਹਿਬ ਲੱਭ ਖੱਟ ਕੇ ਲਿਆਵੇ, ਪਰ ਤੈਨੂੰ ਧਨ ਲੋਭ ਦਾ ਹੈ। ਧਨ ਆਨਹਿ ਜਾਣੈ ਸੁਖਦਾਇਕ, ਜੇ ਮਾਇਆ ਕਮਾ ਲਿਆਉਣ ਤੇ ਤੂੰ ਆਖੇਂਗਾ ਵੀ ਬਾ ਵਧੀਆ ਹੈ, ਹੁਣ ਇਹ ਸੁਖ ਦੇਵੇਗਾ। ਸਤਪੰਥੀ ਕੋ ਕਹਿਤ ਨਿਲਾਇਕ, ਤੇ ਜਿਹੜਾ ਧਰਮ ਦੇ ਮਾਰਗ ਤੇ ਚੱਲਦਾ ਹੈ, ਸਤਪੰਥੀ ਸਤ ਦੇ ਮਾਰਗ ਤੇ ਚੱਲਣ ਵਾਲਾ, ਉਹਨੂੰ ਤੂੰ ਨਲਾਇਕ ਦੱਸਦਾ ਹੈ। ਭਗਤ ਜਗਤ ਕੀ ਰਹਿਤ ਅਜੁਗਤੰ। ਉਸ ਵੇਲੇ ਰਾਏ ਬੁਲਾਰ ਆਖਦਾ ਭਗਤਾਂ ਦੀ ਤੇ ਜਗਤ ਵਾਲਿਆਂ ਦੀ ਇਹ ਅਜੁਗਤੀ ਹੋਇਆ ਕਰਦੀ ਹੈ ਕਿ ਜਿਹੜੇ ਰੱਬ ਦੇ ਪਿਆਰੇ ਹੋਇਆ ਕਰਦੇ ਨੇ ਉਹਨਾਂ ਨੂੰ ਦੁਨੀਆਦਾਰੀ ਦੀ ਪਰਵਾਹ ਨਹੀਂ ਹੁੰਦੀ। ਬੇਪਰਵਾਹ ਸਦਾ ਰੰਗ ਹਰ ਕੈ, ਜਾ ਕੋ ਪਾਕ ਸੁਆਮੀ, ਜਿਨ੍ਹਾਂ ਦਾ ਪੱਖ ਉਹ ਆਪ ਕਰਦਾ ਹੈ। ਤੇ ਮਹਾਰਾਜ ਦੇ ਪਿਤਾ ਜੀ ਨੂੰ ਕਹਿ ਰਹੇ ਰਾਏ ਬੁਲਾਰ, ਕਹਿੰਦੇ ਜਗਤ ਦੇ ਨਾਲ ਉਹਨਾਂ ਦੀ ਕੋਈ ਖੇਡ ਰਲਦੀ ਨਹੀਂ ਹੈ। ਇੱਕ ਧਨ ਗਾਹਕ ਇੱਕ ਲੈ ਮੁਕਤੰ, ਇੱਕ ਤੇ ਧਨ ਦਾ ਗਾਹਕ ਹੈ ਸੰਸਾਰੀ, ਤੇ ਦੂਜਾ ਮੁਕਤੀ ਵਾਸਤੇ ਭੱਜਾ ਫਿਰਦਾ। ਗਇਓ ਦਰਬ ਜਾਣਿਓ ਨਿਜ ਜੇਤੂ, ਜਿੰਨਾ ਤੇਰਾ ਧਨ ਗਿਆ ਹੈ, ਮੋਹਿ ਨਿਕਟ ਤੇ ਲੇਵੋ ਤੇਤੂ। ਤੇ ਕਾਲੂ ਤੂੰ ਮੇਰੇ ਕੋਲੋਂ ਲੈ ਜਾਵੀਂ। ਰਾਏ ਬੁਲਾਰ ਪਿਤਾ ਜੀ ਨੂੰ ਕਹਿ ਰਹੇ, ਰਾਏ ਦੇਤ ਸੋ ਲੇਤ ਨਾ ਕਾਲੂ। ਉਹ 20 ਰੁਪਈਏ ਹੱਥ ਵਿੱਚ ਫੜੇ ਹੋਏ ਤੇ ਬਾਬੇ ਮਹਿਤਾ ਕਾਲੂ ਨੂੰ ਕਹਿੰਦੇ ਲੋ ਫੜੋ ਆਪਣੀ ਮਾਇਆ, ਪਰ ਪਿਤਾ ਜੀ ਲੈ ਨਹੀਂ ਰਹੇ। ਭਇਓ ਪਰਸ ਪਰ ਕਹਿਨ ਮਿਸਾਲੂ, ਜਿਹੜੇ ਕੋਲ ਸਨ ਨਾ ਲੋਕ ਵੇਖਣ ਵਾਲੇ, ਫਿਰ ਉਹਨਾਂ ਨੇ ਆਖਿਆ ਬਈ ਹੁਣ ਤੇ ਲੈਣੇ ਚਾਹੀਦੇ ਹਨ। ਨਿਰਪਤ ਅਜਾ ਅਮਾਤਿਆ ਬਾਤ ਮੁਖ ਭਾਖੀ। ਤੇ ਜਿਹੜਾ ਰਾਏ ਬੁਲਾਰ ਹੈ ਇਹਦਾ ਵਜ਼ੀਰ ਸੀ ਖੜਾ ਕੋਲ, ਉਸ ਵੇਲੇ ਕੋਲੋਂ ਉਹ ਇੰਜ ਆਖਦਾ ਹੈ, ਆਏ ਸਰਾਏ ਮਨ ਅਭਿਲਾਖੀ। ਕਹਿੰਦੇ ਖੁਸ਼ ਹੋ ਕਰਕੇ ਰਾਏ ਬੁਲਾਰ ਦਾ ਬਚਨ ਮੰਨ ਲਵੋ ਤੁਸੀਂ। ਬਾਰ ਬਾਰ ਨੈ ਫੇਰ ਕਰੀਜੈ, ਵਾਰ-ਵਾਰ ਉਹ ਮਾਇਆ ਨਾ ਵਾਪਸ ਕਰੋ, ਉਹ ਤੁਹਾਨੂੰ ਦਿੰਦੇ ਨੇ, ਤੁਸੀਂ ਲੈ ਲਓ ਤੇ ਇਹ ਤੁਹਾਡਾ ਲੈਣ ਦਾ ਹੱਕ ਵੀ ਬਣਦਾ ਹੈ। ਬਿਨ ਵਿਚਾਰ ਬਚ ਬਿਰਧਨ ਮੰਨੀਜੈ, ਤੇ ਜੇ ਕੋਈ ਵੱਡਾ ਆਖੇ ਨਾ ਤੇ ਉਹਨੂੰ ਮੋੜੀਦਾ ਨਹੀਂ ਹੈ, ਉਹਦੇ ਕੋਲੋਂ ਮਾਇਆ ਉਹਦਾ ਕਹਿਣਾ ਮੰਨ ਲੈਣਾ ਚਾਹੀਦਾ ਹੈ। ਕਬਹੂ ਨ ਝਿੜਕੋ ਉਤਪਲ ਲੋਚਨ, ਸੋਹਣੇ ਨੇਤਰਾਂ ਵਾਲੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ, ਜਿਨ੍ਹਾਂ ਨੂੰ ਵੇਖ ਸਾਨੂੰ ਵੀ ਠੰਡ ਪੈਂਦੀ ਹੈ, ਐਸੇ ਪਾਤਸ਼ਾਹ ਨੂੰ ਅੱਗੇ ਤੋਂ ਨਾ ਝਿੜਕਿਆ ਜੇ। ਤਬ ਸੁਤ ਸੰਤ ਕੁਬੰਦ ਵਿਮੋਚਨ, ਜਿਹੜਾ ਤੇਰਾ ਪੁੱਤਰ ਹੈ ਨਾ ਕਾਲੂ, ਇਹ ਬੰਧਨਾਂ ਦਾ ਨਾਸ ਕਰਨ ਵਾਲਾ ਹੈ, ਇਹ ਮੁਕਤੀ ਦੇਣ ਵਾਲਾ ਹੈ, ਇਹ ਖੋਟੇ ਬੰਧਨਾਂ ਤੋਂ ਛੁਡਾ ਲਵੇਗਾ। ਬਹੁਤ ਬਾਰ ਕਹਿ ਰਾਏ ਪ੍ਰਬੀਨੇ, ਰਾਏ ਬੁਲਾਰ ਉਹ ਸਿਆਣਾ ਸੂਝਵਾਨ ਪੁਰਖ ਜਦੋਂ ਵਾਰ-ਵਾਰ ਕਿਹਾ,
ਨਿਜ ਕਰ ਤੇ ਕਾਲੂ ਕਰ
ਦੀਨੇ, ਆਪਣੇ ਹੱਥੀਂ ਮਹਿਤਾ ਕਾਲੂ ਨੂੰ ਉਹ ਮਾਇਆ ਦੇ ਦਿੱਤੀ। ਘੂਰ ਬਿਸੂਰਤ ਗਮਨਿਓ ਸਦਨਾ। ਹੁਣ ਪਿਤਾ ਜੀ ਰਾਏ ਬੁਲਾਰ ਦੀਆਂ ਉਹ ਗੱਲਾਂ ਸੁਣ ਕੇ ਤੇ ਫੇਰ ਉਹ ਮਾਇਆ ਧੱਕੇ ਨਾਲ ਦੇ ਦਿੱਤੀ, ਲੈ ਕੇ ਵਾਪਸ ਜਦੋਂ ਘਰ ਨੂੰ ਆ ਰਹੇ, ਅੰਤਰ ਬੈਸਿਓ ਲੱਜਤ ਬਦਨਾ, ਅੰਦਰ ਬੈਠੇ ਹੋਏ ਬੜੇ ਝੂਰਦੇ ਨੇ, ਸ਼ਰਮਿੰਦਗੀ ਮਹਿਸੂਸ ਕਰ ਰਹੇ ਨੇ। ਤਲਵੰਡੀ ਜੇਤੇ ਨਰ ਨਾਰੀ, ਤੇ ਜਿਹੜੇ ਤਲਵੰਡੀ ਦੇ ਰਹਿਣ ਵਾਲੇ ਲੋਕ ਸੀ ਉਹ ਜਿਹੜੇ ਹਨ ਸਾਰੇ, ਸੁਣ ਕਰ ਕਹਿਤ ਵੱਡੋ ਬੁਰਿਆਰੀ, ਉਹ ਸਾਰੇ ਹੁਣ ਕਹਿੰਦੇ ਕਿ ਇਹ ਕੰਮ ਠੀਕ ਨਹੀਂ ਕੀਤਾ, ਜਿਹੜਾ ਆ ਮਹਿਤਾ ਕਾਲੂ ਨੇ ਕੰਮ ਕੀਤਾ ਇਹ ਠੀਕ ਨਹੀਂ ਕੀਤਾ। ਪੂਰਬ ਨਿਰਦੈ ਹੋਏ ਸੁਤ ਮਾਰਾ, ਕੀ ਕਹਿੰਦੇ? ਕਹਿੰਦੇ ਤੇ ਪਹਿਲਾਂ ਤੇ ਨਾ ਨਿਰਦਈ ਹੋ ਗਏ, ਠੀਕ ਹੈ ਨੁਕਸਾਨ ਕੀਤਾ, ਬੱਚੇ ਨੁਕਸਾਨ ਕਰਦੇ ਹੀ ਆਏ, ਪਹਿਲਾਂ ਤੇ ਗੁਰੂ ਨਾਨਕ ਸਾਹਿਬ ਤੇ ਹੱਥ ਚੁੱਕਿਆ, ਮਾਰਿਆ, ਨ੍ਰਿਪ ਤੇ ਲੈ ਧਨ ਆਏ ਅਗਾਰਾ, ਫੇਰ ਰਾਏ ਬੁਲਾਰ ਤੋਂ ਪੈਸੇ ਵੀ ਲੈ ਆਇਆ। ਹੁਣ ਉਹ ਸਾਰੇ ਲੋਕ ਆਪਸ ਦੇ ਵਿੱਚ ਗੱਲਾਂ ਕਰਦੇ ਤੇ ਜਦੋਂ ਉਹ ਗੱਲ ਪਹੁੰਚਦੀ ਹੈ, ਸੁਣਦੇ ਪਿਤਾ ਜੀ, ਜੁਗਲ ਕੁਕਰਮ ਹੀਨ ਮਮ ਬਿੰਦੈ, ਉਹ ਸਾਰੇ ਆਪਸ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਕਿ ਕੰਮ ਦੋਵੇਂ ਹੀ ਮਾੜੇ ਕੀਤੇ। ਇੱਕ ਮਾਇਆ ਲੈ ਆਂਦੀ, ਉਹ ਵੀ ਕੰਮ ਠੀਕ ਨਹੀਂ ਕੀਤਾ, ਮਾਰਿਆ ਉਹ ਤੇ ਹੈ ਹੀ ਠੀਕ ਨਹੀਂ ਸੀ। ਜਹ ਤਹ ਕਾਲੂ ਕੋ ਨਰ ਨਿੰਦੈ, ਸਾਰੇ ਕਿਤੇ ਹੁਣ ਬਾਬੇ ਮਹਿਤਾ ਕਾਲੂ ਨੂੰ ਲੋਕ ਨਿੰਦਿਆ ਕਰਨ ਲੱਗੇ। ਪੁਰ ਸੁਨ ਨਿੰਦਾ ਨਿਜ ਸੋਨਾ। ਜਦੋਂ ਨਗਰ ਦੇ ਵਿੱਚੋਂ ਉਹ ਆਪਣੇ ਕੰਨੀ ਗੱਲਾਂ ਸੁਣੀਆਂ ਪਿਤਾ ਜੀ ਨੇ, ਬੋਲ ਨ ਆਵ ਭਇਓ ਮੁਖ ਮੋਨਾ। ਹੁਣ ਮੁਖ ਤੋਂ ਕੋਈ ਬੋਲ ਨਹੀਂ ਆਉਂਦਾ, ਮੌਨ ਹੋ ਗਏ। ਦੁਖਤ ਹਿਰਦੈ ਮੈਂ ਹਵੈ ਕਰ ਭਾਰੀ, ਵੱਡੇ ਦੁਖੀ ਹੋ ਕਰਕੇ ਉਰ ਬਿਸੂਰ ਕਰ ਪੂਰ ਵਿਚਾਰੀ, ਹਿਰਦੇ ਦੇ ਵਿੱਚ ਸੋਚ ਕੇ, ਹਿਰਦੇ ਵਿੱਚ ਸੋਚਾਂ ਵਿਚਾਰਾਂ ਕਰਕੇ, ਮਰਨ ਭਲੋ ਜੀਵਨ ਧਿਕ ਮੇਰੋ, ਕਿ ਲੋਕ ਮੇਰੀ ਨਿੰਦਿਆ ਕਰ ਰਹੇ, ਤੇ ਇਹਦੇ ਨਾਲੋਂ ਤਾਂ ਫਿਰ ਕਹਿੰਦੇ ਬਈ ਮਰਨਾ ਹੀ ਚੰਗਾ, ਬਈ ਲੋਕਾਂ ਦੀ ਇਹ ਨਿੰਦਿਆ ਜਿਹੜੀ ਹੈ ਇਹ ਸੁਣਨੀ ਜਾਇਜ਼ ਨਹੀਂ। ਜਹ ਤਹ ਅਪਜਸ ਭਇਓ ਘਨੋਰੋ, ਕਹਿੰਦੇ ਜਿੱਥੇ ਕਿਤੇ ਹੁਣ ਬਾਬੇ ਮਹਿਤਾ ਕਾਲੂ ਦਾ ਅਪਜਸ ਹੋਣ ਲੱਗਾ। ਲੇਕਰ ਦਰਬ ਬੁਲਾਰ ਹਗਾਰਾ, ਉਹ ਮਾਇਆ ਸੀ ਜਿਹੜੀ ਦਿੱਤੀ ਹੋਈ ਰਾਏ ਬੁਲਾਰ, ਉਹ ਲੈ ਕਰਕੇ ਜਾਏ ਪਾਸ ਮੁਖ ਬਚਨ ਉਚਾਰਾ। ਤੇ ਰਾਜੇ ਦੇ ਕੋਲ ਜਾ, ਰਾਏ ਬੁਲਾਰ ਦੇ ਕੋਲ ਉਹ ਮਾਇਆ ਲੈ ਕੇ ਨਾਲ ਤੇ ਕੀ ਆਖ ਰਹੇ, ਭੂਪਤ ਲੀਜੈ ਆਪਨੋ ਦਰਬਾ, ਕਿ ਰਾਜਨ ਰਾਏ ਜੀ ਆ ਲਓ ਤੁਹਾਡੀ ਇਹ ਮਾਇਆ। ਨਿੰਦਾ ਕਰਤ ਨਗਰ ਮਮ ਸਰਬਾ, ਕਿ ਸਾਰਾ ਨਗਰ ਮੇਰੀ ਨਿੰਦਾ ਕਰ ਰਿਹਾ, ਇਹ ਮੈਂ ਮਾਇਆ ਨਹੀਂ ਰੱਖਣੀ ਤੁਹਾਡੀ। ਕਹਿਤ ਨਿਰਪਤ ਚਿਤ ਰੋਸ ਵਿਸਾਰੇ। ਹੁਣ ਉਹ ਰਾਏ ਬੁਲਾਰ ਕਹਿੰਦਾ ਆਪਣੇ ਪਿਤਾ ਜੀ ਨੂੰ, ਕਹਿੰਦਾ ਕਾਲੂ ਜੀ ਇਸ ਤਰ੍ਹਾਂ ਕਰੋ, ਗੁੱਸਾ ਛੱਡੋ, ਗੁੱਸਾ ਛੱਡੋ, ਪਹਿਲਾਂ ਆਰਾਮ ਦੇ ਨਾਲ ਬੈਠੋ ਬਿਠਾ ਕੇ। ਤੇ ਕੀ ਆਖਦਾ ਹੁਣ ਰਾਏ ਬੁਲਾਰ, ਜਰਾ ਧਿਆਨ ਨਾਲ ਸੁਣਿਆ ਜੇ, ਵੱਡੀ ਸ਼ਰਧਾ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਤੇ, ਵੱਡਾ ਪਾਤਸ਼ਾਹ ਦਾ ਸ਼ਰਧਾਲੂ। ਕਹਿੰਦਾ ਕਮਲ ਨੈਣ ਤੇ ਲੀਨ ਉਧਾਰੇ, ਕਹਿੰਦਾ ਰਾਏ ਬੁਲਾਰ ਕਿ ਤੁਸੀਂ ਇਹ ਮਾਇਆ ਰੱਖੋ, ਦੁਨੀਆ ਦੀਆਂ ਗੱਲਾਂ ਛੱਡੋ, ਗੁੱਸਾ ਤਿਆਗੋ। ਤੇ ਇਹ ਜਿਹੜੀ ਮਾਇਆ ਤੁਹਾਨੂੰ ਮੈਂ ਦਿੱਤੀ ਹੈ, ਇਹ ਮੈਂ ਗੁਰੂ ਨਾਨਕ ਸਾਹਿਬ ਤੋਂ ਉਧਾਰ ਲਿਆ ਸੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਕਹਿੰਦੇ ਉਧਾਰ ਲਿਆ ਸੀ ਮੈਂ ਗੁਰੂ ਨਾਨਕ ਸਾਹਿਬ ਤੋਂ, ਸੋ ਦੀਨੇ ਜਾਵੋ ਨਿਜ ਸਾਲਾ, ਉਹ ਤੁਹਾਨੂੰ ਮੈਂ ਮਾਇਆ ਉਧਾਰ ਚੁਕਾਇਆ ਹੈ। ਤੇ ਉਸ ਵੇਲੇ ਹੁਣ ਜਦੋਂ ਇਹ ਬਚਨ ਕਿਹਾ ਤੇ ਜੋ ਪਿਤਾ ਜੀ ਨੇ ਅੱਗੋਂ ਕਹਿ ਰਹੇ, ਕਹਿੰਦੇ ਪੁਨ ਨਾ ਕ੍ਰੋਧ ਕਰ ਸੰਗ ਕਿਰਪਾਲਾ। ਤੇ ਹੁਣ ਇੰਜ ਕਰੀ ਬਈ ਗੁਰੂ ਨਾਨਕ ਸਾਹਿਬ ਤੇ ਗੁੱਸਾ ਨਹੀਂ ਕਰਨਾ, ਗੁਰੂ ਨਾਨਕ ਸਾਹਿਬ ਨੂੰ ਝਿੜਕਣਾ ਨਹੀਂ ਹੈ। ਉਸ ਵੇਲੇ ਰਾਏ ਬੁਲਾਰ ਆਖ ਰਿਹਾ, ਜਬ ਕੋ ਜਨਮਿਓ ਇਨ ਸੁਧ ਪਾਈ। ਬਾਬਾ ਮਹਿਤਾ ਕਾਲੂ ਹੁਣ ਬੈਠਾ ਹੋਇਆ ਰਾਏ ਬੁਲਾਰ ਦੇ ਕੋਲ, ਤੇ ਹੱਥ ਇਸ ਤਰ੍ਹਾਂ ਮੱਥੇ ਤੇ ਰੱਖ ਕੇ ਤੇ ਉਸ ਵੇਲੇ ਪਿਤਾ ਜੀ ਕਹਿੰਦੇ, ਕਹਿੰਦੇ ਜਦੋਂ ਦਾ ਜੰਮਿਆ ਔਰ ਇਹਨੇ ਸੁਰਤ ਸੰਭਾਲੀ ਹੈ, ਇੱਕ ਬਿਰਾ ਟਕਾ ਕਬ ਨ ਖਟਾਈ। ਤੁਸੀਂ ਕਹਿੰਦੇ ਹੋ ਬਈ ਉਧਾਰ ਦਿੱਤਾ ਹੈ, ਵਾਪਸ ਉਧਾਰ ਲਿਆ ਸੀ, ਇੱਕ ਕੌਡੀ ਕਾਣੀ ਤੇ ਇਹਨੇ ਕਮਾ ਕੇ ਨਹੀਂ ਲਿਆਉਂਦੀ ਜਦੋਂ ਤੋਂ ਜੰਮਿਆ। ਆਨ ਕਹਾਂ ਤੇ ਦੀਨ ਉਧਾਰਾ। ਦੱਸੋ ਖਾਂ, ਇਹ ਜਿਹੜਾ ਉਧਾਰ ਤੁਸੀਂ ਤੁਹਾਨੂੰ ਦਿੱਤਾ, ਇਹਨੇ ਲਿਆਂਦਾ ਕਿੱਥੋਂ ਸੀ? ਧਨ ਖੱਟ ਹੈ ਤੋ ਕਿਉ ਹੋਵੈ ਡਾਰਾ। ਜੇ ਮਾਇਆ ਕਮਾ ਕੇ ਲਿਆਵੇ, ਆਪਣਾ ਕਾਰੋਬਾਰ ਕੰਮਕਾਰ ਕਰੇ ਤੇ ਘਰ 'ਚ ਝਗੜਾ ਕਿਉਂ ਹੋਵੇ? ਸੁਨ ਕਾਲੂ ਤੁਝ ਕੋ ਸੁਧ ਨਾਹੀ। ਬਾਬਾ ਮਹਿਤਾ ਕਾਲੂ ਉਸ ਵੇਲੇ ਰਾਏ ਬੁਲਾਰ ਕਹਿ ਰਹੇ, ਕਹਿੰਦਾ ਕਾਲੂ ਤੈਨੂੰ ਇਸ ਗੱਲ ਦੀ ਖਬਰ ਨਹੀਂ ਹੈ, ਮਾਇਆ ਜਿੱਤੀ ਇੱਕੋ ਜਗ ਮਾਹੀ। ਤੈਨੂੰ ਇਸ ਗੱਲ ਦੀ ਸਾਰ ਨਹੀਂ, ਇਸ ਸੰਸਾਰ ਦੇ ਵਿੱਚ ਜਿੰਨੀ ਤੂੰ ਮਾਇਆ ਵੇਖ ਰਿਹਾ ਹੈ, ਨੌ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰਹਿ, ਜੋ ਹਰ ਹਿਰਦੈ ਸਦਾ ਵਸਾਏ। ਤੇ ਨੌ ਨਿਧੀਆਂ ਤੇ 18 ਸਿੱਧੀਆਂ ਕੁੱਲ ਦੁਨੀਆ ਦਾ ਕੁੱਲ ਇਹ ਖਜ਼ਾਨਾ ਹੈ। ਤੇ ਮਹਾਰਾਜ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਵਡਿਆਈ ਕਰਦਿਆਂ ਹੋਇਆਂ ਉਸ ਵੇਲੇ ਕਹਿੰਦਾ ਹੈ, ਜਿੰਨੀ ਮਾਇਆ ਹੈ, ਰਾਏ ਬੁਲਾਰ ਕਹਿ ਰਿਹਾ, ਜਿੰਨੀ ਦੁਨੀਆ ਦੀ ਮਾਇਆ ਹੈ, ਸਭ ਵਰਤੈ ਨਾਨਕ ਅਨੁਸਾਰੀ। ਉਹ ਸਾਰੀ ਮਾਇਆ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਅਨੁਸਾਰ ਹੀ ਵਰਤਦੀ ਹੈ। ਜਿੱਥੇ ਪਾਤਸ਼ਾਹ ਜੀ ਦਾ ਹੁਕਮ ਹੁੰਦਾ ਹੈ, ਮਾਇਆ ਉੱਥੇ ਜਾਂਦੀ ਹੈ। ਇਤਿਹਾਸ ਦੇ ਵਿੱਚ ਇਹ ਵੀ ਜ਼ਿਕਰ ਆਉਂਦਾ ਹੈ ਕਿ ਮਾਇਆ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਤੋਂ 12 ਕੋਹ ਦੂਰ ਰਿਹਾ ਕਰਦੀ ਸੀ। ਸਤਿਗੁਰਾਂ ਦੇ ਨੇੜੇ ਨਹੀਂ ਸੀ ਆ ਸਕਦੀ, ਇਹਨੂੰ ਹੁਕਮ ਨਹੀਂ ਹੈ। ਗੁਰੂ ਅੰਗਦ ਸਾਹਿਬ ਮਹਾਰਾਜ ਦੇ ਵੇਲੇ ਇਹ ਮਾਇਆ 6 ਕੋਹ ਤੇ ਆ ਗਈ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਮਹਾਰਾਜ ਦੇ ਵੇਲੇ ਇਤਿਹਾਸ ਅੱਗੇ ਆਪ ਜੀ ਸਰਵਣ ਕਰੋਗੇ, ਇਹ ਮਾਇਆ ਦਰਵਾਜ਼ੇ ਦੇ ਉੱਤੇ ਖੜੀ ਰਹਿੰਦੀ ਸੀ ਗੋਇੰਦਵਾਲ ਸਾਹਿਬ ਦੀ ਪਾਵਨ ਧਰਤੀ। ਤੇ ਗੁਰੂ ਰਾਮਦਾਸ ਸਾਹਿਬ ਮਹਾਰਾਜ ਦੇ ਤੇ ਦਰਬਾਰ ਹੀ ਫਿਰ ਸੋਨੇ ਦੇ ਬਣ ਗਏ ਤੇ ਮਾਇਆ ਆ ਰਹੀ ਹੈ। ਸੋ ਕਹਿਣ ਤੋਂ ਭਾਵ ਮਹਾਰਾਜ ਉਸ ਵੇਲੇ ਪਿਤਾ ਜੀ ਕਹਿ ਰਹੇ, ਕਹਿੰਦੇ ਇਹ ਜਿਹੜੀ ਮਾਇਆ ਹੈ ਇਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਹੁਕਮ, ਉਹਦੇ ਆਦੇਸ਼ ਨਾਲ ਚੱਲਦੀ ਹੈ। ਪਤ ਰਜਾਏ ਜਿਉ ਪਤ ਬ੍ਰਤ ਨਾਰੀ, ਜਿਵੇਂ ਹੁਣ ਪਤੀ ਵਰਤ ਨਾ ਧਰਮ ਦੇ ਵਿੱਚ ਨਾਰੀ ਹੋ ਗਈ, ਇਸਤਰੀ ਹੋ ਗਈ, ਪਰਪੱਕ ਜਿਹੜੀ ਹੋਵੇ ਪਤੀਵਰਤਾ ਧਰਮ ਦੇ ਵਿੱਚ, ਤੇ ਜਿਹੜਾ ਪਤੀ ਬਚਨ ਕਵੇਗਾ ਉਹ ਉਵੇਂ ਹੀ ਚੱਲਦੀ, ਉਵੇਂ ਹੀ ਮੰਨਦੀ ਹੈ ਜਿਵੇਂ ਪਤੀ ਆਖੇ। ਤੇ ਇਸੇ ਤਰ੍ਹਾਂ ਹੀ ਸੰਪਤ ਸਰਬ ਤਰੰਗ ਮਤੰਗਾ, ਇਹ ਜਿੰਨਾ ਵੀ ਇਹ ਸ੍ਰਿਸ਼ਟੀ ਹੈ ਉਹਦੇ ਪਿਤਾ, ਉਹਦੇ ਪਰਮੇਸ਼ਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ, ਤੇ ਜਿਵੇਂ ਉਹ ਚਲਾਉਂਦੇ ਨੇ ਉਹ ਉਵੇਂ ਹੀ ਵਰਤਦੀ, ਉਵੇਂ ਹੀ ਚੱਲਦੀ ਹੈ। ਆ ਜਿੰਨਾ ਕੁਝ ਮੇਰੀ ਧਨ ਸੰਪਤੀ ਹੈ, ਘੋੜੇ ਨੇ, ਹਾਥੀ ਨੇ, ਸਿਅੰਦਨ ਔ ਸੁਖ ਪਾਲ ਸੁਰੰਗਾ, ਜਿਹੜੇ ਆ ਸੁੱਖ ਨੇ, ਸੋਹਣੇ ਸੁੱਖ ਆਰਾਮ ਬਣੇ ਹੋਏ, ਸੋਹਣੇ ਸੁੱਖ ਭਾਗ ਲੱਗੇ ਹੋਏ। ਔਰ ਜੇ ਮੁਝ ਕਰ ਸਭ ਵਡਿਆਈ, ਹੋਰ ਜਿੰਨੀ ਵਡਿਆਈ ਹੈ ਮੇਰੇ ਘਰ ਦੇ ਵਿੱਚ, ਕਮਲ ਨੈਣ ਕੀ ਕਰਨਾ ਪਾਈ, ਕਹਿੰਦਾ ਮੈਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਕਿਰਪਾ ਦੇ ਨਾਲ ਪਾਈ ਹੈ। ਉਸ ਵੇਲੇ ਰਾਏ ਬੁਲਾਰ ਕਹਿ ਰਿਹਾ, ਸੋਰਠਾ ਅਸ ਬਿਦ ਰਾਏ ਬੁਲਾਰ ਕਾਲੂ ਕੋ ਸਮਝਾਵਈ। ਇਸ ਤਰ੍ਹਾਂ ਰਾਏ ਬੁਲਾਰ ਬਾਬੇ ਮਹਿਤਾ ਕਾਲੂ ਨੂੰ ਸਮਝਾ ਰਹੇ, ਬਰ ਸਰਦਾ ਉਰ ਧਾਰ ਪਰਮ ਪ੍ਰੇਮ ਉਪਜਾਵਈ। ਵੱਡੀ ਸ਼ਰਧਾ ਧਾਰਨ ਕਰਕੇ ਤੇ ਪਿਤਾ ਜੀ ਦੇ ਹਿਰਦੇ ਵਿੱਚ ਗੁਰੂ ਨਾਨਕ ਸਾਹਿਬ ਮਹਾਰਾਜ ਵਾਸਤੇ ਪ੍ਰੇਮ ਪ੍ਰਗਟ ਕਰ ਰਹੇ। ਦੋਹਰਾ ਬਦਨ ਇੰਦ ਸ਼ਬ ਮਦਨ ਸਮ, ਕਦਨ ਕਲੁਖ ਦੁਖ ਮੰਦ। ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੀ ਵਡਿਆਈ, ਸਤਿਗੁਰਾਂ ਦਾ ਜਸ ਕਰਦੇ ਹੋਏ ਕਵੀ ਸੰਤੋਖ ਸਿੰਘ ਜੀ ਲਿਖਦੇ, ਕਹਿੰਦੇ ਬਦਨ ਇੰਦ ਸ਼ਬ ਮਦਨ ਸਮ, ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਦਾ ਕਹਿੰਦੇ ਸੋਹਣਾ ਜਿਹੜਾ ਮੁਖ ਹੈ ਚੰਦਰਮਾ ਦੀ ਨਿਆਈ ਹੈ। ਸ਼ਬ ਮਦਨ ਸਮ, ਤੇ ਜਿਹੜੀ ਸੋਹਣੀ ਛਵੀ ਸੁੰਦਰਤਾ ਹੈ ਉਹ ਕਹਿੰਦੇ ਕਾਮਦੇਵ ਦੀ ਤਰ੍ਹਾਂ ਹੈ। ਕਦਨ ਲਖਨ ਦੁੱਖ ਬੰਦ, ਜਿਹੜੇ ਵੱਡੇ ਦੁੱਖਾਂ ਦਾ ਨਾਸ ਕਰਨ ਵਾਲੇ ਹਨ। ਸਵੇਛਾ ਹਵੈ ਵਿਚਰਤ ਨਗਰ, ਜਗਤ ਭਗਤ ਦਾਨੰਦ। ਸਵੈ ਇੱਛਾ ਅਨੁਸਾਰ ਹੁਣ ਧੰਨ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਨਗਰ ਦੇ ਵਿੱਚ ਵਿਚਰਨ ਲੱਗੇ ਆਪਣੀ ਇੱਛਾ ਅਨੁਸਾਰ। ਹੁਣ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਵਿਚਰਦੇ ਨੇ। ਅੱਗੇ ਇਤਿਹਾਸ ਵਿੱਚ ਆਪ ਜੀ ਹੁਣ ਸਰਵਣ ਕਰੋਗੇ ਕਿ ਗੁਰੂ ਨਾਨਕ ਸਾਹਿਬ ਪਾਤਸ਼ਾਹ ਮਹਾਰਾਜ ਦੀ ਵੱਡੀ ਭੈਣ ਬੇਬੇ ਨਾਨਕੀ ਜੀ, ਜਿਨ੍ਹਾਂ ਦਾ ਆਨੰਦ ਕਾਰਜ ਕਹਿ ਲਈਏ, ਕਿਉਂਕਿ ਉਸ ਵੇਲੇ ਤੇ ਮਰਿਆਦਾ ਆਨੰਦ ਕਾਰਜ ਦੀ ਤੇ ਬਾਅਦ ਵਿੱਚ ਆਈ, ਪਹਿਲਾਂ ਫੇਰੇ ਹੋਇਆ ਕਰਦੇ ਸੀ, ਉਹਨਾਂ ਦਾ ਵਿਵਾਹ ਹੋਇਆ ਤੇ ਉਹ ਵਿਵਾਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੀ ਵੱਡੀ ਭੈਣ ਬੇਬੇ ਨਾਨਕੀ ਦਾ ਹੈ। ਤੇ ਕੈਸਾ ਉਹ ਅਜਬ ਨਜ਼ਾਰਾ ਹੋਵੇਗਾ, ਪਾਤਸ਼ਾਹ ਜੀਆਂ ਦੇ ਭਾਈਆ ਜੀ, ਤਿਨਾਂ ਦਾ ਨਾਮ ਕੀ ਹੈ ਤੇ ਕਿਸ ਤਰ੍ਹਾਂ ਉਹ ਬਰਾਤ ਕਿੱਥੋਂ ਆਉਂਦੀ ਹੈ, ਇਹ ਆਪਾਂ ਅਗਲੇ ਪ੍ਰਸੰਗਾਂ ਅੰਦਰ ਇਤਿਹਾਸ ਸਰਵਣ ਕਰਾਂਗੇ। ਇਤਿਹਾਸ ਗੁਰੂ ਕਾ ਪਾਵਨ ਪਵਿੱਤਰ ਇਤਿਹਾਸ ਵਾਚਦਿਆਂ ਹੋਈਆਂ ਭੁੱਲਾਂ ਦੀ ਖਿਮਾ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਅੱਲਾ, ਪ੍ਰਾਣਨਾਥ ਬਿਨਾਥ ਸਖੇ ਦਰਦ ਨਿਵਾਰ। ਏ ਸਮਰੱਥ ਅਗੰਮ ਪੂਰਨ ਓਹੇ ਭਇ ਆਕਾਰ। ਅੰਧਕੂਪ ਮਹਾ ਭਿਆਨ।